बोलिए बांके बिहारी लाल की जय। श्री कृष्ण महाराज की जय। राधा रानी की जय। बोलो शनि भगवान, बोलो हे शनि ਮਹਾਰਾਜ ਕੀ।
ਹਾਂਜੀ ਸਰ, ਤੁਹਾਡਾ ਸ਼ੁਭ ਨਾਮ?
ਰਮਨ ਕੁਮਾਰ।
ਰਮਨ ਜੀ, ਅੱਜ ਤੁਸੀਂ ਪਿੰਡ ਫੱਤੂ ਢਿੰਗਾ ਵਿਖੇ ਬੜਾ ਇਤਿਹਾਸਕ ਮੰਦਿਰ ਆ ਸ਼੍ਰੀ ਠਾਕੁਰ ਦੁਆਰਾ, ਜਨਮਸ਼ਟਮੀ ਮਨਾਈ ਜਾ ਰਹੀ ਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਪੂਰੇ ਫੱਤੂ ਢਿੰਗਾ ਪਿੰਡ ਨਿਵਾਸੀਆਂ ਨੂੰ ਔਰ ਕਪੂਰਥਲਾ ਵਾਸੀਆਂ ਨੂੰ ਮੇਰੇ ਦਿਲ ਤੋਂ ਰਾਧਾ ਕ੍ਰਿਸ਼ਨ ਜਨਮ ਅਸਮੀ ਦੀਆਂ ਲੱਖ ਲੱਖ ਮੁਬਾਰਕਾਂ ਔਰ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਇਸ ਮੰਦਰ ਔਰ ਇਸ ਪਿੰਡ ਦੇ ਸਾਰੇ ਸੇਵਕਾਂ ਸ਼ਰਧਾਲੂਆਂ ਤੇ ਆਪਣੀ ਸਦਾ ਕਿਰਪਾ ਬਣਾਏ ਰੱਖਣ ਜੀ। ਔਰ ਅਸੀਂ ਅੱਜ ਇੱਥੇ ਜਿਹੜੀ ਕ੍ਰਿਸ਼ਨ ਜਨਮ ਅਸ਼ਟਮੀ ਬੜੀ ਧੂਮ-ਧਾਮ ਨਾਲ ਜੋ ਮਨਾਈ ਜਾ ਰਹੀ ਹੈ ਜੀ, ਉਹ ਮਨਾ ਰਹੇ ਹਾਂ ਔਰ ਪ੍ਰਭੂ ਜੀ ਦੇ ਦਰਸ਼ਨ ਕਰਕੇ ਤੇ ਪੂਰਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹਾਂ ਜੀ।
ਰਮਨ ਜੀ, ਪਿੰਡ ਵਾਸੀਆਂ ਦਾ ਕਹਿਣਾ ਕਿ ਬੜੇ ਚਿਰਾਂ ਬਾਅਦ ਅੱਜ ਬੜੀ ਰੌਣਕ ਲੱਗੀ ਆ, ਤਿਉਹਾਰ ਮਨਾਇਆ ਜਾ ਰਿਹਾ।
ਬਿਲਕੁਲ ਜੀ, ਇਹ ਚਲੋ ਪ੍ਰਭੂ ਜੀ ਦੀ ਕਿਰਪਾ ਆ। ਅਸਲ 'ਚ ਇਸ ਮੰਦਿਰ ਵਿੱਚ ਜਿਹੜੇ ਪਹਿਲਾਂ ਸੇਵਾਦਾਰ ਸੀ, ਕੁਛ ਨਹੀਂ ਉਹ ਧਿਆਨ ਦੇ ਰਹੇ ਸੀ, ਪਰ ਪਿੰਡ ਵਾਸੀਆਂ ਨੇ ਇਸ ਮੁੱਦੇ ਨੂੰ ਬਾਅਦ ਚੁੱਕਿਆ ਔਰ ਦੁਬਾਰਾ ਇਸ ਮੰਦਰ ਦੇ ਔਰ ਜਿਹੜੇ ਸਾਡੇ ਬਿੱਲਾ ਭਾਜੀ ਜਿਹੜੇ ਇੰਗਲੈਂਡ ਬੈਠੇ ਹੋਏ ਨੇ ਤੇ ਉਹਨਾਂ ਦਾ ਪੂਰਾ ਯੋਗਦਾਨ, ਨਾਲ ਪਿੰਡ ਵਾਸੀਆਂ ਦਾ, ਸਰਪੰਚ ਸਾਹਿਬ ਦਾ, ਪੰਡਤ ਜੀ ਜਿਨ੍ਹਾਂ ਨੇ ਪੂਰੇ ਲੋਕਾਂ ਨੂੰ ਇਕੱਠਾ ਨਾਲ ਕਰਕੇ ਔਰ ਸਾਨੂੰ ਵੀ ਇਸ ਚੀਜ਼ ਦੀ ਸੇਵਾ ਦਾ ਮੌਕਾ ਦਿੱਤਾ ਕਿ ਇਸ ਮੰਦਿਰ ਦੇ ਵਿੱਚ ਜੋ ਇੰਨਾ ਪੁਰਾਣਾ ਇਤਿਹਾਸਿਕ ਮੰਦਿਰ ਹੈ ਔਰ ਜਿਹੜਾ ਕਿ ਇੱਦਾਂ ਹੀ ਰੱਖਿਆ ਹੋਇਆ ਸੀ ਤੇ ਇਹਨੂੰ ਵਧੀਆ ਸਵਾਰਨ ਵਾਸਤੇ, ਇਹਦੀ ਇਮਾਰਤ ਵਧੀਆ ਬਣਾਉਣ ਲਈ ਔਰ ਅਸੀਂ ਸਾਰੇ ਜ਼ੋਰ ਲਾ ਰਹੇ ਹਾਂ ਔਰ ਕੋਸ਼ਿਸ਼ ਆਉਣ ਵਾਲੇ ਟਾਈਮ ਦੇ ਵਿੱਚ ਵਿੱਚ ਇਸ ਮੰਦਿਰ ਦਾ ਤੁਹਾਨੂੰ ਇੱਕ ਬੜਾ ਵਧੀਆ ਸੁੰਦਰ ਨਜ਼ਾਰਾ ਦੇਖਣ ਨੂੰ ਮਿਲੇਗਾ।
Thank you sir. ਕੀ ਨਾਂ ਤੁਹਾਡਾ ਜੀ?
ਕ੍ਰਿਸ਼ਨ ਗੋਪਾਲ।
ਠੀਕ ਹੈ ਜੀ। ਕ੍ਰਿਸ਼ਨ ਗੋਪਾਲ ਜੀ, ਅੱਜ ਪਿੰਡ ਫੱਤੂ ਢਿੰਗਾ ਵਿਖੇ ਮੰਦਰ ਠਾਕੁਰ ਦੁਆਰਾ ਚ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ।
ਹਾਂਜੀ। ਹਾਂਜੀ। ਹਾਂਜੀ।
ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਬਾਰੇ ਦਾ ਜੀ ਇਹ ਅੱਜ ਦਾ ਨਹੀਂ ਮਨਾਉਂਦਾ, ਇਹ ਕੋਈ ਤਕਰੀਬਨ ਕੋਈ 80 90 ਸਾਲ ਹੋ ਗਿਆ ਇਹ ਮਨਾਉਂਦਿਆਂ ਇੱਥੇ।
ਠੀਕ ਹੈ।
ਤੇ ਹੁਣ ਗਾਂਹ ਦੀ ਗਾਂਹ ਇਹ ਤਰੱਕੀ ਕਰੂਗਾ। ਹਰ ਸਾਲ ਹਰ ਸਾਲ ਵੱਧ ਤੋਂ ਵੱਧ ਤੁਹਾਡੇ ਸਾਰੇ ਸਹਿਯੋਗ ਨਾਲ, ਪ੍ਰਧਾਨ ਸਾਹਿਬ ਆਏ, ਸਾਰੇ ਸਹਿਯੋਗਾਂ ਨਾਲ, ਸਰਪੰਚ ਸਾਹਿਬ ਖਲੋਤੇ, ਸਾਰੇ ਸਹਿਯੋਗਾਂ ਨਾਲ, ਭਾਈ ਦੇ ਸਹਿਯੋਗਾਂ ਨਾਲ ਇਹ ਚੜ੍ਹਦੀ ਕਲਾ ਰਹੂਗੀ। ਇਹ ਮੰਦਰ ਬਹੁਤ ਤਕੜਾ ਬਣੂਗਾ, ਵੱਡਾ ਬਣੂਗਾ, ਬਹੁਤ ਤਕੜਾ ਬਣੂਗਾ।
ਤੇ ਪਿੰਡ ਪਿੰਡ ਵਾਲਿਆਂ ਦਾ ਕਹਿਣਾ ਕਿ ਪਿੱਛੇ ਕਾਫੀ
ਪਿੰਡ ਵਾਲੇ ਸਾਰੇ ਸਹਿਮਤ ਆ, ਪਿੰਡ ਵਾਲਾ ਸਹਿਯੋਗ ਸਾਨੂੰ ਸਾਰਾ ਪੂਰਾ ਆ।
ਠੀਕ ਹੈ ਜੀ।
ਤੇ ਤੁਹਾਡਾ ਵੀ ਪੂਰਾ ਆ। ਆਇਆ ਸਾਡੇ ਮਾਨਯੋਗ, ਇਹਨਾਂ ਦਾ ਸਹਿਯੋਗ ਹੈਗਾ ਸਾਨੂੰ ਬਹੁਤ। ਇਹਨਾਂ ਦਾ ਧਿਆਨ ਦੇਣਾ, ਮੰਦਰ ਬਹੁਤ ਆਲੀਸ਼ਾਨ ਬਣੂਗਾ ਤੇ ਬਣਨਾ ਵੀ ਚਾਹੀਦਾ।
ਮੰਦਰ ਮੰਦਰ ਦੀ ਇਮਾਰਤ ਬਾਰੇ ਕੀ ਕਹਿਣਾ ਚਾਹੋਗੇ?
ਉਹ ਜੀ ਆਪਣਾ ਥੋੜਾ ਜਿਹਾ ਚਿੱਤ ਕਰ ਅਸੀਂ ਮੰਦਰ ਜਿਹੜਾ ਸ਼ੁਰੂ ਕਰ ਦੇਣਾ ਤੇ ਸਾਰੇ ਇਸ ਦੇ ਸਹਿਯੋਗ ਨਾਲ ਮੰਦਰ ਬਹੁਤ, ਅੱਗੇ ਵੀ ਦੱਸਿਆ, ਬਹੁਤ ਤਕੜਾ ਬਣੂਗਾ, ਦੇਖਣ ਯੋਗ ਹੋਊਗਾ ਮੰਦਰ।
ਠੀਕ ਹੈ ਜੀ।
ਆਉਣ ਜਨਮ ਅਸ਼ਟਮੀ ਦੇ ਪੂਰੀਆਂ
ਹਾਂਜੀ, ਆਉਣ ਵੇਲੇ ਜਦੋਂ ਅਸੀਂ ਪੂਰੀਆਂ ਤਿਆਰੀਆਂ ਹੋਣਗੀਆਂ।
ਠੀਕ ਹੈ।
ਹਾਂਜੀ।
ਬੋਲੋ ਕ੍ਰਿਸ਼ਨ ਭਗਵਾਨ ਕੀ, ਰਾਧਾ ਕ੍ਰਿਸ਼ਨ ਕੀ।
ਭਗਵਾਨ ਕੀ ਜੈ, ਕੀ ਜੈ।
ਸਰ, ਕੀ ਨਾਂ ਤੁਹਾਡਾ?
ਸੌਰਵ ਕੰਬੋਜ ਜੀ।
ਸਰੋਜਾ ਦੇ ਪਿੰਡ ਠਾਕੁਰਦਵਾਰਾ ਮੰਦਰ ਜਿਹੜਾ ਫੱਤੂ ਢਿੰਗਾ ਵਿਖੇ ਆ ਪਿੰਡ, ਤੇ ਉੱਥੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਇੱਥੇ ਮੰਦਿਰ ਨੂੰ ਲੈ ਕੇ ਵਿਵਾਦ ਜੋ ਚੱਲ ਰਿਹਾ ਸੀ ਔਰ ਉਸ ਵਿਵਾਦ ਨੂੰ ਕਿਤੇ ਨਾ ਕਿਤੇ ਜਾ ਕੇ ਇਸ ਨਤੀਜੇ ਤੇ ਲਿਆਂਦਾ। ਪਿੰਡ ਇੱਕ ਇਕੱਤਰ ਹੋ ਕੇ ਅੱਜ ਜਨਮਸ਼ਟਮੀ ਦਾ ਤਿਉਹਾਰ ਮਨਾ ਰਿਹਾ, ਜੋ ਪਿਛਲੇ ਕਈ ਸਾਲਾਂ ਤੋਂ ਨਹੀਂ ਮਨਾਇਆ ਜਾ ਰਿਹਾ ਸੀ। ਇਹਦੇ ਵਿੱਚ ਸਹਿਯੋਗ ਦਿੰਦੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਰਮਨ ਕੁਮਾਰ ਠੇਕੇਦਾਰ, ਬਿੱਲਾ ਬਾਈ ਇੰਗਲੈਂਡ ਤੋਂ, ਉਹਨਾਂ ਦਾ ਬਹੁਤ ਹੀ ਵੱਡਾ ਸਹਿਯੋਗ। ਤੇ ਵੱਡੀ ਗੱਲ ਇਹ ਆ ਇਸ ਇਲਾਕੇ ਦੀ, ਜੋ ਇਹ ਸਾਰਾ ਇਲਾਕਾ ਇਕੱਤਰ ਹੋ ਕੇ ਤੇ ਆਪਣੇ ਮੰਦਿਰ ਨੂੰ ਸਵਾਰ ਰਹੇ ਨੇ, ਤੇ ਸਭ ਤੋਂ ਵੱਧ ਇਹੀ ਖੁਸ਼ੀ ਵਾਲੀ ਗੱਲ ਹੈ ਜੀ। ਤੇ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਦੇ ਆ ਨਗਰ ਕਿ ਇਸ ਨੂੰ ਵੱਧ ਚੜ੍ਹ ਕੇ ਧਾਮ ਧੂਮ ਨਾਲ ਮਨਾਇਆ ਜਾਵੇਗਾ।
ਹਾਂਜੀ, ਇਸ ਤੋਂ ਪਹਿਲਾਂ ਸਾਡੇ ਜੋ ਪਹਿਲਾਂ ਨਾਲ ਸਹਿਯੋਗ ਦਿੰਦੇ ਹੋਏ ਬਿੱਲਾ ਭਾਜੀ, ਰਮਨ ਭਾਜੀ, ਬਿੱਟੂ ਭਾਜੀ, ਸਰਪੰਚ ਸਾਹਿਬ ਨੇ ਜੋ ਪੂਰਾ ਆਪਦਾ ਸਹਿਯੋਗ ਦੇ ਰਹੇ ਨੇ ਤੇ ਇਸ ਵਿੱਚ ਹਿੱਸਾ ਲੈ ਰਹੇ ਨੇ ਜੀ।
ਸਰਪੰਚ ਸਾਹਿਬ।
ਲਖਵੀਰ ਸਿੰਘ ਜੀ।
ਅੱਜ ਬੜਾ ਮੰਦਰ ਠਾਕੁਰ ਦੁਆਰਾ ਵਿਖੇ ਜਨਮਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ।
ਬਿਲਕੁਲ ਜੀ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਭਾਈ ਜੀ ਰਮਨ ਸਿੰਘ ਜੀ ਕਪੂਰਥਲੇ ਤੋਂ ਆਏ ਨੇ, ਭਾਜੀ ਬਿੱਲਾ ਜੀ ਦਾ ਸਹਿਯੋਗ ਬਹੁਤ ਚੱਲ ਰਿਹਾ ਵੱਡਾ, ਤੇ ਮੰਦਿਰ ਦਾ ਜਿਹੜਾ ਕੰਮ ਸੀ ਰੁਕੇ ਆ, ਕਿੰਨੇ ਬਹੁਤ ਦੇਰ ਤੋਂ ਰੁਕੇ ਆ ਸੀ, ਉਹਨੂੰ ਐਤਕੀ ਮਾਲਕ ਦੀ ਕਿਰਪਾ ਨਾਲ ਨਵੇਂ ਸਿਰੇ ਤੋਂ ਚਲਾਇਆ ਗਿਆ ਹੈ। ਅੱਗੇ ਆਉਣ ਵਾਲੀ ਸ਼ਿਵਰਾਤਰੀ ਤੇ ਇਸ ਮੰਦਿਰ ਦੀ ਇਮਾਰਤ ਨੂੰ ਵਧੀਆ ਤਰੀਕੇ ਨਾਲ ਤਿਆਰ ਕਰਾਂਗੇ ਤੇ ਸਾਰੇ ਨਗਰ ਦਾ, ਸ਼ਹਿਰ ਨਿਵਾਸੀਆਂ ਦਾ, ਭਾਜੀ ਬਿੱਲੇ ਦਾ ਸਹਿਯੋਗ ਦੇ ਨਾਲ ਦਿਲੋਂ ਤਹਿ ਧੰਨਵਾਦ ਕਰਦੇ ਹਾਂ।
ਪਿੰਡ ਵਾਸੀਆਂ ਦਾ ਕਹਿਣਾ ਕਿ ਬੜੇ ਚਿਰਾਂ ਬਾਅਦ ਅੱਜ ਰੌਣਕ ਲੱਗੀ ਆ, ਤਿਉਹਾਰ ਮਨਾਇਆ ਗਿਆ।
ਹਾਂਜੀ।
ਇਸ ਬਾਰੇ ਕੀ ਕਹੋਗੇ?
ਅਸੀਂ ਇਸ ਬਾਰੇ
ਇਸ ਵਾਰ ਇਹੀ ਹੈ ਜੀ ਕਿ ਬਿਲਕੁਲ ਜਦੋਂ ਦੁਬਾਰਾ ਤੋਂ ਫਿਰ ਮੰਦਰ ਨੂੰ
ਹਾਂਜੀ, ਜਿਹੜਾ ਰੁਕਿਆ ਕੰਮ।
ਨਵੀਂ ਕਮੇਟੀ ਬਣੀ ਹੈ। ਔਰ ਪੇਟੂ ਦੇ ਸਹਿਯੋਗ ਨਾਲ ਇਸ ਮੰਦਰ ਵਿੱਚ ਦੁਬਾਰਾ ਰਾਧਾ ਕ੍ਰਿਸ਼ਨ ਜਨਮ ਅਸ਼ਟਮੀ ਤੇ ਫਿਰ ਰੌਣਕਾਂ ਲੱਗੀਆਂ।